ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਕਿਵੇਂ ਹੋ? I hope ਵਧੀਆ ਹੋਵੋਗੇ ਸਾਰੇ ਜਣੇ, ਆਪਾਂ ਵੀ ਵਧੀਆ ਵਾਂ। ਤੇ ਬਾਕੀ ਵਧੀਆ ਤੇ ਹੈਗੇ ਆ, ਪਰ ਹਾਲਾਤ ਬਹੁਤ ਹੀ ਮਾੜੇ ਹੋਏ ਪਏ ਆ, ਕਿਉਂਕਿ ਕਿਉਂਕਿ ਮੌਸਮ ਹੋ ਗਿਆ ਠੰਡਾ, ਬਹੁਤ ਜ਼ਿਆਦਾ ਮੀਂਹ ਪਿਆ ਵਾ। ਚਲੋ ਮੌਸਮ ਤਾਂ ਠੰਡਾ ਹੋ ਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਪਰ ਉਸ ਤੋਂ ਬਾਅਦ ਕਿ ਲਾਈਟ ਬੰਦ ਹੋ ਜਾਂਦੀ ਆ ਤੇ ਲਾਈਟ ਨਹੀਂ ਆਉਂਦੀ, ਜੋ ਕਿ ਸਾਡੀ ਟੈਂਕੀ ਪਾਣੀ ਦੀ ਖਤਮ ਆ, ਖਾਲੀ ਆ, ਤੇ ਜੋ ਕਿ ਲਾਈਟ ਆਊਗੀ ਤੇ ਫੇਰ ਹੀ ਆਪਾਂ ਭਰਨੀ ਆ। ਤੇ ਬਹੁਤ ਔਖਾ ਆ। ਜਿਹੜਾ ਸਰਕਾਰੀ ਮੋਟਰਾਂ ਲੱਗੀਆਂ, ਟੂਟੀਆਂ ਲੱਗੀਆਂ ਹੁੰਦੀਆਂ, ਉਹਦੇ ਨਾਲ ਮੋਟਰ ਅਟੈਚ ਹੁੰਦੀ ਆ ਤੇ ਪਾਣੀ ਆਵੇ ਨਾ ਪਿੱਛੋਂ ਤੇ ਬਹੁਤ ਔਖਾ ਏ। ਸ਼ਹਿਰਾਂ 'ਚ ਪਾਣੀ ਨਹੀਂ ਹੁੰਦਾ ਘਰਾਂ 'ਚ। ਉਹੀ ਪਿੰਡਾਂ ਵਾਲੇ ਵਧੀਆ, ਜਿੰਨਾ ਘਰੇ ਸਮਰਸੀਬਲ ਲੱਗਾ ਜਾਂ ਜਿੰਨਾ ਘਰੇ ਸ਼ਹਿਰਾਂ 'ਚ ਵੀ ਲੱਗਾ ਵਾ, ਉਹਨਾਂ ਦੇ ਹਾਲਾਤ ਵਧੀਆ ਵਾ। ਤੇ ਬਾਕੀ ਪਾਣੀ ਤੋਂ ਬਿਨਾਂ ਬੈਠੇ ਹੋਏ ਆ ਤੇ ਅੱਜ ਸਕੂਲ ਮੀਟਿੰਗ ਆ ਤੇ ਮੀਟਿੰਗ ਤੇ ਜਾਣਾ ਏ ਤੇ ਬਹੁਤ ਔਖਾ ਹੋਇਆ ਪਿਆ ਬਿਨਾਂ ਨਹਾਉਣ ਤੋਂ ਤੋਂ। ਹਾਂਜੀ, ਆ ਦੇਖੋ ਬਾਰਿਸ਼ ਹੋਈ ਸੀ ਤੇ ਮੌਸਮ ਹੋਇਆ ਪਿਆ ਠੰਡਾ, ਤੇ ਠੰਡਾ ਮੌਸਮ ਹੋਇਆ ਪਰ ਲਾਈਟ ਨਹੀਂ ਆਉਣ ਡਈ। ਇੱਕ ਲਾਈਟ ਆਉਣ ਡਈ ਆ ਜੋ ਸਾਡੀ ਦੁਕਾਨ ਉਹ ਚੱਕੀ ਚੱਲਣ ਡਈ ਆ ਤੇ ਘਰ ਦੀ ਵੀ ਆਉਣ ਡਈ ਆ, ਪਰ ਜਿੱਥੇ ਮੋਟਰ ਲੱਗੀ ਆ ਤੇ ਉਧਰ ਲਾਈਟ ਨਹੀਂ ਆਉਂਦੀ, ਨਾ ਪਾਣੀ ਆਉਣ ਡਿਆ ਵਾ। ਤੇ ਮੋਟਰ ਚਲਾ ਕੇ ਦੇਖੀ ਪਰ ਪਾਣੀ ਨਹੀਂ ਆਉਣ ਡਿਆ, ਕਿਉਂਕਿ ਇੱਕ ਪਤਾ ਨਹੀਂ ਕੀ ਸਿਸਟਮ ਇੱਥੇ, ਬੱਤੀਆਂ ਵੱਖਰੀਆਂ ਵੱਖਰੀਆਂ, ਪਾਣੀ ਆਊਗਾ ਤੇ ਫਿਰ ਟੈਂਕੀਆਂ 'ਚ ਆਊਗਾ। ਤੇ ਬਹੁਤ ਔਖਾ ਹੋਇਆ ਪਿਆ ਨਹਾਉਣ ਤੋਂ ਬਿਨਾਂ, ਪਾਣੀ ਆਉਣ ਨਹੀਂ ਦਿਆ, ਬੁਰੇ ਹਾਲਾਤ ਆ। ਹਾਂਜੀ, ਆ ਦੇਖੋ ਬਾਰਿਸ਼ ਹੋਈ ਸੀ ਤੇ ਮੌਸਮ ਹੋਇਆ ਪਿਆ ਠੰਡਾ, ਤੇ ਠੰਡਾ ਮੌਸਮ ਹੋਇਆ ਪਰ ਲਾਈਟ ਨਹੀਂ ਆਉਣ ਡਈ। ਇੱਕ ਲਾਈਟ ਆਉਣ ਡਈ ਆ ਜੋ ਸਾਡੀ ਦੁਕਾਨ ਉਹ ਚੱਕੀ ਚੱਲਣ ਡਈ ਆ ਤੇ ਘਰ ਦੀ ਵੀ ਆਉਣ ਡਈ ਆ, ਪਰ ਜਿੱਥੇ ਮੋਟਰ ਲੱਗੀ ਆ ਤੇ ਉਧਰ ਲਾਈਟ ਨਹੀਂ ਆਉਂਦੀ, ਨਾ ਪਾਣੀ ਆਉਣ ਡਿਆ ਵਾ। ਤੇ ਮੋਟਰ ਚਲਾ ਕੇ ਦੇਖੀ ਪਰ ਪਾਣੀ ਨਹੀਂ ਆਉਣ ਡਿਆ, ਕਿਉਂਕਿ ਇੱਕ ਪਤਾ ਨਹੀਂ ਕੀ ਸਿਸਟਮ ਇੱਥੇ, ਬੱਤੀਆਂ ਵੱਖਰੀਆਂ ਵੱਖਰੀਆਂ, ਪਾਣੀ ਆਊਗਾ ਤੇ ਫਿਰ ਟੈਂਕੀਆਂ 'ਚ ਆਊਗਾ। ਤੇ ਬਹੁਤ ਔਖਾ ਹੋਇਆ ਪਿਆ ਨਹਾਉਣ ਤੋਂ ਬਿਨਾਂ, ਪਾਣੀ ਆਉਣ ਨਹੀਂ ਦਿਆ, ਬੁਰੇ ਹਾਲਾਤ ਆ।
ਹਾਂਜੀ, ਤਾਂ ਆਪਾਂ ਕੰਮ ਧੰਦੇ ਕਰਕੇ, ਪਾਣੀ ਥੋੜ੍ਹਾ ਬਹੁਤਾ ਭਰ ਕੇ, ਨਹਾ ਧੋ ਕੇ ਫਿਰ ਆਪਾਂ ਆ ਗਏ ਸੀ ਬਾਜ਼ਾਰ ਅਤੇ ਮੁੰਡੇ ਨੇ ਚੱਪਲ ਲੈਣੀ ਸੀ, ਸਲੀਪਰ ਲੈਣੇ ਸੀ ਅਤੇ ਫਿਰ ਆਪਾਂ ਪਹੁੰਚ ਗਏ ਸੀ ਬਾਜ਼ਾਰ ਅਤੇ ਕੁਛ ਸਮਾਨ ਲੈਣਾ ਸੀ, ਕਾਫੀ ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ ਅਤੇ ਉਸ ਤੋਂ ਬਾਅਦ ਆਪਾਂ ਘਰ ਆ ਗਏ। ਉਸ ਤੋਂ ਬਾਅਦ ਘਰ ਆ ਕੇ ਨਿਊਡਲ ਖਾਧੇ ਅਤੇ ਬਾਕੀ ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ ਸੀ। ਅਤੇ ਉਸ ਤੋਂ ਬਾਅਦ ਮੈਂ ਆ ਗਈ ਦੁਕਾਨ 'ਤੇ, ਬੈਠ ਗਈ ਸੀ ਥੋੜ੍ਹਾ ਟਾਈਮ ਅਤੇ ਜੋ ਕਿ ਚੱਕੀ ਚੱਲਣ ਡਈ ਸੀ ਅਤੇ ਥੋੜ੍ਹਾ ਟਾਈਮ ਫਿਰ ਆ ਗਈ ਸੀ ਮੈਂ ਚਾਹ ਬਣਾਉਣ ਦੁਕਾਨ 'ਤੇ ਅਤੇ ਛੋਟਾ ਜਿਹਾ ਵਲੋਗ ਫਿਰ ਮੈਂ ਇੱਥੇ ਬਣਾ ਲਿਆ। ਤਾਂ ਮੇਰੀ ਵੀਡੀਓ ਨੂੰ ਪਲੀਜ਼ ਸਾਰੇ ਜਣੇ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਪਲੀਜ਼, ਸਾਰੇ ਜਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਪਲੀਜ਼, ਬਹੁਤ ਮਿਹਨਤ ਲੱਗਦੀ ਹੈ ਮੇਰੀ। ਓਕੇ ਜੀ, ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।